ਸਤਿ ਸ਼੍ਰੀ ਅਕਾਲ ਦੋਸਤੋ, ਮਜੀਠਾ ਆਮ ਆਦਮੀ ਪਾਰਟੀ ਦੇ ਪ੍ਰਧਾਨ ਪ੍ਰਿਤਪਾਲ ਸਿੰਘ ਬਲ ਵੱਲੋਂ ਐਮਐਲਏ ਦੀ ਇਲੈਕਸ਼ਨ ਲੜਨ ਦਾ ਕੀਤਾ ਦਾਅਵਾ। ਮਜੀਠਾ ਹਲਕਾ ਦੇ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਪ੍ਰਿਤਪਾਲ ਸਿੰਘ ਬਲ ਵੱਲੋਂ ਚੋਣਵੇਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਆਉਣ ਵਾਲੀ ਅਸੈਂਬਲੀ ਇਲੈਕਸ਼ਨ ਵਿੱਚ ਉਹਨਾਂ ਨੇ ਆਪਣੇ ਦਾਅਵੇਦਾਰੀ ਪੇਸ਼ ਕੀਤੀ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਮਜੀਠਾ ਹਲਕੇ ਦੇ ਲੋਕ ਨਵੇਂ ਚਿਹਰੇ ਨੂੰ ਵੇਖਣਾ ਚਾਹੁੰਦੇ ਹਨ ਅਤੇ ਵੇਖਣ ਨੂੰ ਵੀ ਮਿਲਿਆ ਹੈ ਕਿ ਪਿਛਲੀ ਅਸੈਂਬਲੀ ਚੋਣਾਂ ਵਿੱਚ ਨਵੇਂ 92 ਚਿਹਰਿਆਂ ਨੂੰ ਜਨਤਾ ਨੇ ਜਿਤਾ ਕੇ ਅਸੈਂਬਲੀ ਵਿੱਚ ਪਹੁੰਚਾਇਆ। ਉਹਨਾਂ ਨੇ ਇਹ ਵੀ ਕਿਹਾ ਕਿ ਕੁਝ ਪੁਰਾਣੇ ਐਮਐਲਏ ਵੱਲੋਂ ਜਿੱਤਣ ਤੋਂ ਬਾਅਦ ਆਮ ਲੋਕਾਂ ਲਈ ਦਰਵਾਜ਼ੇ ਬੰਦ ਕਰ ਦਿੱਤੇ ਜਾਂਦੇ ਹਨ, ਜਿਸ ਕਰਕੇ ਆਮ ਜਨਤਾ ਬਹੁਤ ਖੱਜਲ ਖਰਾਬ ਹੁੰਦੀ ਹੈ ਅਤੇ ਉਹਨਾਂ ਦੀ ਕਹਿਣੀ ਤੇ ਕਥਨੀ ਵਿੱਚ ਬਹੁਤ ਫਰਕ ਹੋ ਜਾਂਦਾ ਹੈ। ਜਿਸ ਕਰਕੇ ਉਹਨਾਂ ਨੇ ਅੱਗੇ ਇਹ ਵੀ ਕਿਹਾ ਕਿ ਜੇਕਰ ਮੇਰੀ ਹਾਈ ਕਮਾਂਡ ਮੈਨੂੰ ਟਿਕਟ ਦੇਣਗੇ ਤਾਂ ਇਹ ਮਜੀਠਾ ਸੀਟ ਨੂੰ ਜਿੱਤ ਕੇ ਮੈਂ ਉਹਨਾਂ ਦੀ ਝੋਲੀ ਵਿੱਚ ਪਾਵਾਂਗਾ ਅਤੇ ਹਲਕੇ ਦੇ ਆਮ ਲੋਕਾਂ ਦੀਆਂ ਮੁਸ਼ਕਲਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਾਂਗਾ। ਹੋਰ ਨਵੀਆਂ ਸਮਾਜਿਕ, ਰਾਜਨੀਤਿਕ ਅਤੇ ਤਾਜ਼ੀਆਂ ਖਬਰਾਂ ਲਈ
ਹਾਂਜੀ ਸਰ, ਤੁਹਾਡਾ ਸਾਡੇ ਚੈਨਲ 'ਚ ਸਵਾਗਤ ਹੈ। ਸਭ ਤੋਂ ਪਹਿਲਾਂ ਸੁਣਨ 'ਚ ਆਇਆ ਕਿ ਤੁਸੀਂ ਇਲੈਕਸ਼ਨ ਦੀ ਤਿਆਰੀ ਕਰ ਰਹੇ ਹੋ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਲੈਕਸ਼ਨ ਲੜਨੀ ਭਾਜੀ ਹਰ ਬੰਦਾ ਚਾਹੁੰਦਾ ਵਾ, ਚਾਹੇ ਉਹ ਸਰਪੰਚੀ ਦੀ ਆ, ਚਾਹੇ ਕੋਈ ਐਮਸੀ ਦੀ ਆ, ਚਾਹੇ ਕੋਈ ਐਮਐਲਏ ਦੀ ਆ ਜਾਂ ਐਮਪੀ ਦੀ ਆ। ਤੇ ਸਾਡੀ ਪਾਰਟੀ ਵੀ ਇਸ ਗੱਲੋਂ ਬਹੁਤ ਮਸ਼ਹੂਰ ਹੈ ਕਿ ਪਾਰਟੀ ਟਿਕਟ ਦਿੰਦੀ ਆ ਆਮ ਲੋਕਾਂ ਨੂੰ, ਜਿਹੜੇ ਕਿ ਆਮ ਘਰਾਂ ਤੋਂ ਤੁਰੇ ਨੇ। ਸਾਡੇ ਜਿੰਨੇ ਵੀ ਐਮਐਲਏ ਬਣੇ ਨੇ, 92 ਐਮਐਲਏ, ਉਹ ਸਾਰੇ ਆਮ ਹੀ ਘਰਾਂ ਦੇ, ਕੋਈ ਇਲੈਕਸ਼ਨ ਜ਼ਿਆਦਾ ਨਹੀਂ ਲੜੀਆਂ ਆਪਾਂ ਨੂੰ ਪਹਿਲਾਂ। ਨਵੇਂ ਜਿਹੜੇ ਚਿਹਰੇ ਨੇ, ਉਹਨੂੰ ਲੋਕ ਬਹੁਤ ਪਸੰਦ ਕਰਦੇ ਨੇ। ਹੁਣ ਵੀ ਸਾਡੇ ਹਲਕੇ 'ਚ ਲੋਕ ਨੇ ਮਜੀਠਾ ਹਲਕੇ ਦੇ, ਉਹ ਵੀ ਨਵੇਂ ਚਿਹਰੇ ਨੂੰ ਕਾਫੀ ਪਸੰਦ ਕਰ ਰਹੇ ਨੇ। ਤੇ ਜਦੋਂ ਪਾਰਟੀ ਹੁਕਮ ਕਰੂਗੀ, ਮੈਨੂੰ ਆਸ ਹੈ ਪਾਰਟੀ ਜ਼ਰੂਰ ਹੁਕਮ ਕਰੂਗੀ, ਆਪਾਂ ਇਲੈਕਸ਼ਨ ਲੜਾਂਗੇ ਐਮਐਲਏ ਦੀ, ਲੋਕਾਂ ਵਿੱਚ ਜਾਵਾਂਗੇ। ਤੇ ਮੈਨੂੰ ਇਹ ਆਸ ਹੈ ਵੀ ਆਪਾਂ ਜਿੱਤ ਕੇ ਸੀਟ ਜਿਹੜੀ ਆਮ ਆਦਮੀ ਪਾਰਟੀ ਦੀ ਝੋਲੀ ਜ਼ਰੂਰ ਪਾਵਾਂਗੇ।
ਦੋ ਪਹਿਲਾਂ ਤੋਂ ਹੀ ਦਾਅਵੇਦਾਰ ਆਮ ਆਦਮੀ ਪਾਰਟੀ ਤੇ ਮੌਜੂਦ ਨੇ, ਹੁਣ ਤੁਹਾਨੂੰ ਲੈ ਕੇ ਤੁਸੀਂ ਤੀਸਰੇ ਐਮਐਲਏ ਦੇ ਤੌਰ ਤੇ ਆਪਣੇ ਆਪ ਨੂੰ ਪੇਸ਼ ਕਰ ਰਹੇ ਹੋ। ਕੀ ਲੱਗਦਾ ਸਰਕਾਰ ਕਿਸ ਨੂੰ ਟਿਕਟ ਦੇਵੇਗੀ?
ਵੇਖੋ, ਸਾਡੀ ਪਾਰਟੀ ਪਹਿਲ ਦਿੰਦੀ ਹੈ ਮਿਹਨਤ ਨੂੰ। ਜਿਹੜਾ ਬੰਦਾ ਮਿਹਨਤ ਕਰਦਾ ਵਾ, ਸਾਡੀ ਪਾਰਟੀ ਜਿਹੜੀ ਹਾਈ ਕਮਾਨ ਆ ਅਰਵਿੰਦ ਕੇਜਰੀਵਾਲ ਦੀ ਆ, ਸਰਦਾਰ ਭਗਵੰਤ ਮਾਨ ਜੀ ਆ, ਸਾਡੀ ਜ਼ਿਲ੍ਹਾ ਅੰਮ੍ਰਿਤਸਰ ਟੀਮ ਦੀ ਜਿਹੜੀ ਟੀਮ ਨੇ, ਉਹ ਸਾਰੇ ਸਾਡੀ ਪਾਰਟੀ ਜਿਹੜਾ ਮਿਹਨਤ ਕਰਦਾ ਵਾ, ਉਹਨੂੰ ਮਿਹਨਤ ਦਾ ਫਲ ਜ਼ਰੂਰ ਦਿੰਦੀ ਆ। ਇਸ ਕਰਕੇ ਅਸੀਂ ਮਿਹਨਤ ਕੀਤੀ ਆ। ਅੱਜ ਵੀ ਅਸੀਂ ਪਾਰਟੀ ਦੇ ਰਿਕਾਰਡ ਵਿੱਚ ਨੰਬਰ 1 ਤੇ ਆ ਮਜੀਠੇ ਹਲਕੇ ਤੋਂ ਕੰਮ ਕਰਨ ਵਿੱਚ। ਤੇ ਜਿਹੜਾ ਬੰਦਾ ਕੰਮ ਕਰਦਾ ਪਾਰਟੀ ਵਾਸਤੇ, ਅਸੀਂ ਆਪਣੀ ਪਾਰਟੀ ਵਾਸਤੇ ਬਹੁਤ ਮਿਹਨਤ ਕੀਤੀ ਆ, ਅੱਗੇ ਵੀ ਕਰ ਰਹੇ ਹਾਂ, ਕਰਦੇ ਰਵਾਂਗੇ। ਬਾਕੀ ਪਾਰਟੀ ਦਾ ਹੁਕਮ ਸਿਰ ਮੱਥੇ ਪ੍ਰਵਾਨ, ਅੱਗੇ ਵੀ ਕੀਤਾ ਵਾ ਤੇ ਇਸ ਤੋਂ ਗਾਂਹ ਵੀ ਕਰਾਂਗੇ। ਪਰ ਪਾਰਟੀ, ਮੈਨੂੰ ਇਹ ਆਸ ਹੈ ਵੀ ਪਾਰਟੀ ਮਿਹਨਤ ਨੂੰ ਵੇਖ ਕੇ ਹੀ ਟਿਕਟ ਦਊਗੀ, ਨਾ ਕਿ ਉੱਦਾਂ।
ਚਲੋ ਮੰਨਦੇ ਆ ਕਿ ਤੁਹਾਨੂੰ ਟਿਕਟ ਮਿਲ ਜਾਂਦੀ ਆ, ਤੇ ਤੁਸੀਂ ਇਸ ਨੂੰ ਕਿਸ ਤਰ੍ਹਾਂ ਇੰਪਲੀਮੈਂਟ ਕਰੋਗੇ, ਪਬਲਿਕ ਦੇ ਨਾਲ ਇੰਟਰੈਕਟ ਕਿੱਦਾਂ ਕਰੋਗੇ?
ਜਦੋਂ ਕੋਈ ਬੰਦਾ ਐਮਐਲਏ ਬਣਨ ਉਤਰਦਾ ਤਾਂ ਉਹ ਬੜੇ ਦਾਅਵੇ ਕਰਦਾ ਵਾ, ਮੈਂ ਆਹ ਕਰੂੰਗਾ ਜਾਂ ਮੈਂ ਉਹ ਕਰ ਦੂੰਗਾ, ਪਰ ਬਾਅਦ 'ਚ ਵੇਖੀਦਾ ਹੋਵੇ ਵੀ ਲਾਈਨਾਂ ਲੱਗੀਆਂ ਹੁੰਦੀਆਂ ਕੋਠੀ ਵਿੱਚ, ਜਿੱਥੇ ਕੋਈ ਮੰਤਰੀ ਬਹਿੰਦਾ, ਐਮਐਲਏ ਬਹਿੰਦਾ ਵਾ, ਟੋਕਨ ਵੀ ਕੱਟਦੇ ਆ, ਲੋਕਾਂ ਨੂੰ ਬਹੁਤ ਹੀ ਬੇਇੱਜ਼ਤ ਜਲੀਲ ਕਰਦੇ ਆ। ਅਗਰ ਆਮ ਆਦਮੀ ਪਾਰਟੀ ਹੁਕਮ ਕੀਤਾ, ਲੋਕਾਂ ਨੇ ਸਾਨੂੰ ਪ੍ਰਵਾਨ ਕੀਤਾ, ਜਿਤਾਇਆ, ਤਾਂ ਉਹ ਜਿਹੜਾ ਸਿਸਟਮ ਬੰਦ ਕਰਾਂਗੇ, ਕੋਠੀ ਵਿੱਚ ਟੋਕਨ ਲਾਉਣਾ, ਲਾਈਨਾਂ ਲਾਉਣੀਆਂ, ਲੋਕਾਂ ਨੂੰ ਬੇਇੱਜ਼ਤ ਕਰਨਾ। ਮੈਂ ਤਾਂ ਚਾਹੁੰਦਾ ਵੀ ਕੋਈ ਵੀ ਐਮਐਲਏ ਬਣੇ, ਨਵੇਂ ਬੰਦੇ ਨੂੰ ਮੌਕਾ ਦਿਓ। ਜੇ ਮਹਾਰਾਜ ਕਿਰਪਾ ਕਰੂ ਗੁਰੂ ਰਾਮਦਾਸ ਜੀ, ਤੇ ਆਪਾਂ ਕੰਮ ਬੰਦ ਕਰਾਂਗੇ ਟੋਕਨ ਸਿਸਟਮ ਜਿਹੜਾ, ਤੇ ਲੋਕਾਂ ਜਿਹੜੇ ਜਲੀਲ ਹੁੰਦੇ ਆ। ਲੋਕਾਂ ਦੇ ਪਿੰਡਾਂ ਵਿੱਚ ਜਾ ਕੇ, ਘਰਾਂ ਵਿੱਚ ਜਾ ਕੇ, ਸੱਥਾਂ ਵਿੱਚ ਜਾ ਕੇ ਕੰਮ ਕਰਾਂਗੇ, ਨਾ ਕਿ ਕੋਠੀ ਬੈਠ ਕੇ ਲੋਕਾਂ ਨੂੰ ਜਲੀਲ ਕਰਾਂਗੇ। ਅਸੀਂ ਲੋਕਾਂ ਵਾਸਤੇ ਹੀ 24 ਘੰਟੇ ਕੰਮ ਅੱਜ ਵੀ ਕਰ ਰਹੇ ਹਾਂ, ਅੱਗੇ ਵੀ ਕਰਦੇ ਰਵਾਂਗੇ।
ਆਮ ਆਦਮੀ ਵਾਸਤੇ ਵੇਖਿਆ ਜਾਂਦਾ ਕਿ ਜਿਹੜਾ ਐਮਐਲਏ ਦੀ ਘਰਾਂ ਦੇ ਦਰਵਾਜ਼ੇ ਬੰਦ ਹੋ ਜਾਂਦੇ ਆ ਐਮਐਲਏ ਸੀਟ ਜਿੱਤਣ ਤੋਂ ਬਾਅਦ ਆ, ਤੇ ਇਸ ਤਰ੍ਹਾਂ ਦਾ ਕੁਝ ਹੋ ਸਕਦਾ ਹੈ?
ਵੇਖੋ ਜੀ, ਮੇਰੀ ਤੇ ਇਹ ਵਿਚਾਰ ਆ, ਮੇਰੇ ਨਿੱਜੀ ਵਿਚਾਰ ਆ, ਜਿਹੜਾ ਐਮਐਲਏ ਬਣੇ, ਜਦੋਂ ਵੋਟਾਂ ਆਉਂਦੀਆਂ ਵਾ, ਵੋਟਾਂ ਮੰਗਣ ਜਾਂਦੇ ਘਰਾਂ ਵਿੱਚ, ਜਦੋਂ ਜਿੱਤ ਜਾਂਦੇ ਆ, ਚਾਹੇ ਹਾਰ ਜਾਂਦੇ ਆ, ਹਲਕਾ ਇੰਚਾਰਜ ਬਣ ਜਾਂਦੇ ਆ ਜਾਂ ਐਮਐਲਏ ਬਣ ਜਾਂਦੇ ਆ, ਬਾਅਦ ਵਿੱਚ ਉਹਨਾਂ ਦੀ ਕੂਣੀ ਵਿੱਚ, ਕਰਨੀ ਤੇ ਕਥਨੀ ਵਿੱਚ ਬਹੁਤ ਫਰਕ ਹੋ ਜਾਂਦਾ ਵਾ। ਇਸ ਕਰਕੇ ਜਦੋਂ ਆਪਾਂ ਵੋਟਾਂ ਮੰਗਣ ਜਾਂਦੇ ਆ ਘਰੋਂ ਘਰੀ, ਪਿੰਡਾਂ ਵਿੱਚ, ਸੱਥਾਂ ਵਿੱਚ, ਡੇਰਿਆਂ ਵਿੱਚ, ਫਿਰ ਆਪਾਂ ਕੰਮ ਕਰਨ ਕਿਉਂ ਨਹੀਂ ਜਾਂਦੇ? ਮੈਂ ਆਪਣੀ ਗੱਲ ਕਰਦਾ ਵਾਂ, ਅਗਰ ਵਾਹਿਗੁਰੂ ਗੁਰੂ ਰਾਮਦਾਸ ਜੀ, ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਭਗਵੰਤ ਮਾਨ ਜੀ ਆ, ਸੰਦੀਪ ਪਾਠਕ ਜੀ ਆ, ਜਿੰਨੀ ਸਾਡੀ ਸਮੁੱਚੀ ਟੀਮ ਆ, ਅਗਰ ਮੈਨੂੰ ਹੁਕਮ ਕਰੂਗੀ ਤਾਂ ਮੈਂ ਸੀਟ ਜਿੱਤ ਕੇ ਆਮ ਆਦਮੀ ਪਾਰਟੀ ਝੋਲੀ ਪਾਊਂਗਾ ਤੇ ਲੋਕਾਂ ਦੇ ਕੰਮ ਕਰੂੰਗਾ, ਹਰ ਪਿੰਡ ਪਿੰਡ ਜਾ ਕੇ, ਘਰ ਘਰ ਜਾ ਕੇ, ਡੇਰਿਆਂ ਤੇ ਜਾ ਕੇ, ਜਿੱਥੇ ਲੋਕ ਰਹਿੰਦੇ ਨੇ, ਨਾ ਕਿ ਆਪਣੀ ਕੋਠੀ ਮੈਂ ਬਹਿ ਕੇ ਲੋਕਾਂ ਨੂੰ ਮੈਂ ਟੋਕਨ ਲਾਊਂਗਾ, ਲੋਕਾਂ ਨੂੰ ਵਾਰੀ ਸੇ ਆਵਾਜ਼ ਮਾਰੂੰਗਾ, ਲੋਕਾਂ ਨੂੰ ਖਰਾਬ ਕਰਾਂਗੇ। ਮੈਂ ਤੇ ਸੇਵਾ ਕਰੂੰਗਾ 24 ਘੰਟੇ, ਅੱਗੇ ਵੀ ਕਰਦੇ ਹਾਂ, ਅਗਾਂਹ ਵੀ ਕਰਾਂਗੇ। ਬਾਕੀ ਸਭ ਤੋਂ ਜਿਹੜੀ ਮੇਨ ਗੱਲ ਆ, ਪਾਰਟੀ ਸਰਵਉੱਚ ਆ। ਅਸੀਂ ਆਪਣੀ ਪਾਰਟੀ ਹਾਈ ਕਮਾਨ ਦਾ ਸਿਰ ਮੱਥੇ ਹੁਕਮ ਪ੍ਰਵਾਨ ਕੀਤਾ, ਅੱਗੇ ਵੀ ਕਰਾਂਗੇ।